ਰਾਮ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਕੋਈ ਪੈਦਲ ਜਾ ਰਿਹਾ, ਕੋਈ ਸਾਈਕਲ ਤੇ ਜਾ ਰਿਹਾ, ਕੋਈ ਕਿਸੇ ਤਰ੍ਹਾਂ ਕਿਸੇ ਵਸੀਲੇ ਦੇ ਨਾਲ ਅਯੋਧਿਆ ਦੇ ਵਿੱਚ ਪਹੁੰਚਣਾ ਚਾਹੁੰਦਾ, ਹਰ ਮੁਕਾਮ ਹਾਸਲ ਕਰਨਾ ਚਾਹੁੰਦਾ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨਾ ਚਾਹੁੰਦਾ। ਪਰ ਲੇਕਿਨ ਅੱਜ ਮੈਂ ਤੁਹਾਨੂੰ ਜਿਹੜੀ ਹੈ ਦਿਖਾਊਂਗਾ ਇੱਕ ਅਨੋਖੀ ਪਰੰਪਰਾ ਹੈਗੀ, ਜਿਹੜਾ ਕਿ ਹੱਥਾਂ ਦੇ ਬਲ ਉਲਟੇ ਪਾਉ ਪਹੁੰਚ ਰਿਹਾ ਅਯੋਧਿਆ ਦੀ ਨਗਰੀ ਦੇ ਵਿੱਚ। ਇਹ ਵੀ ਇੱਕ ਨੌਜਵਾਨ ਦੇ ਅੰਦਰ ਇੱਕ ਜਜ਼ਬਾ, ਕਿਸ ਤਰ੍ਹਾਂ ਇਹਦੇ ਹੱਥਾਂ ਦੇ ਉੱਤੇ ਜਿਹੜੇ ਛਾਲੇ ਨੇ ਉਹ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਹੱਥਾਂ ਦੇ ਬਲ ਸ਼੍ਰੀ ਰਾਮ ਦੀ ਨਗਰੀ ਅਯੋਧਿਆ ਦੇ ਵਿੱਚ ਪਹੁੰਚ ਰਿਹਾ ਹੈਗਾ। ਨੌਜਵਾਨ ਦੇ ਅੰਦਰ ਕਿੰਨਾ ਜਜ਼ਬਾ ਗਾ, ਕਿੰਨਾ ਹੌਸਲਾ ਗਾ ਕਿ ਮੈਂ ਅਯੋਧਿਆ ਦੇ ਵਿੱਚ ਪਹੁੰਚਣਾ ਗਾ ਤੇ ਅਯੋਧਿਆ ਦੇ ਵਿੱਚ ਪਹੁੰਚ ਕੇ ਸ਼੍ਰੀ ਰਾਮ ਜੀ ਨੂੰ ਨਮਨ ਹੋਣਾ, ਉਹਨਾਂ ਦੇ ਚਰਨ ਛੂਹਣੇ ਨੇ। ਤਾਂ ਅਯੋਧਿਆ ਨਗਰੀ ਦੇ ਵਿੱਚ ਜਿਸ ਤਰ੍ਹਾਂ ਇਸ ਨੌਜਵਾਨ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਉਤਸ਼ਾਹ ਭਰਿਆ ਹੋਇਆ।